ਲਓ ਮਿੱਤਰੋ, ਅੱਜ ਆਪਾਂ ਤੁਹਾਡੇ ਲਈ ਲੈ ਕੇ ਆਏ ਆਂਗੇ ਪੰਜ ਘੋੜੀਆਂ ਤੇ ਭਾਅ ਸਰਵਰਨ ਵਾਲੀਆਂ ਘੋੜੀਆਂ, ਲੱਖ ਤੇ ਸਵਾ ਲੱਖ ਦੀ ਰੇਂਜ ਦੀਆਂ ਘੋੜੀਆਂ ਹੈਗੀਆਂ। ਜਿਹੜੇ ਬੰਦੇ ਨੇ ਆਪਣੇ ਘੱਟ ਰੁਪਈਏ ਲਾਉਣੇ ਆ ਤੇ ਉਹ ਬੰਦੇ ਖਾਤਰ ਬਹੁਤ ਸੋਹਣੀਆਂ ਤੇ ਵਧੀਆ ਚੰਗੀਆਂ ਘੋੜੀਆਂ। ਜਿਹੜੀ ਫਿੱਟ ਹੁੰਦੀ ਵੀ ਬਾਈ ਨੂੰ ਕਰ ਲਿਓ ਫੋਨ। ਤੇ ਆ ਪਹਿਲੇ ਨੰਬਰ ਤੇ ਆ ਘੋੜੀ ਦਿਖਾਉਣ ਜਾ ਰਹੇ ਆ, ਬਹੁਤ ਸੋਹਣੀ ਘੋੜੀ ਆ, ਸੱਠ ਇੰਚ ਕੱਦ ਆ ਬਾਈ ਇਹ ਘੋੜੀ ਦਾ, ਚਾਲ ਦੀ ਓਕੇ ਆ, ਸੀਲ ਸਾਊ ਆ, ਬਾਲ ਭਰੀਆਂ ਦੀ ਕਲੀਅਰ ਆ, ਮੌਕੇ ਦੀ ਖਾਲੀ ਆ ਬਈ ਤੇ ਬਹੁਤ ਸੋਹਣੀ ਘੋੜੀ ਆ। ਕੰਨਾਂ ਕੁੰਨਾਂ ਦੀ ਬਣਤਰ ਚੈੱਕ ਕਰੋ, ਘੋੜੀ ਦਾ ਮੂੰਹ ਹਾਂਦਰਾ, ਪਿੱਠ ਪੁੜਾ, ਪਲੀ ਹੋਈ ਘੋੜੀ ਆ, ਬਹੁਤ ਚੰਗੀ ਘੋੜੀ ਆ। ਜੇ ਇਹ ਕਿਸੇ ਨੂੰ ਵੀਰ ਨੂੰ ਚਾਹੀਦੀ ਹੋਈ ਤਾਂ ਬਾਈ ਨਾਲ ਸੰਪਰਕ ਕਰ ਲਿਓ। ਤੇ ਅੱਗੇ ਜਿਹੜੀ ਆਪਾਂ ਤੁਹਾਨੂੰ ਘੋੜੀ ਦਿਖਾਉਣਾ, ਕਾਲੀ ਘੋੜੀ ਆ, ਕੱਲਾ ਮੱਥੇ ਫੁੱਲ ਆ ਬਈ। ਕੰਨ ਕੁੰਨ ਦੇਖਿਓ ਘੋੜੀ ਦੇ, ਬਹੁਤ ਚੰਗੇ ਕੰਨ ਹੈਗੇ, ਪੈਰ ਪੂਰ ਦੋ ਦੰਦ ਹੈ, ਬਛੇਰੀ ਆ ਬਈ ਘੋੜੀ ਤੇ ਕਿੱਥੇ ਬਛੇਰੀ ਆ, ਦੋ ਦੰਦ, ਸੱਠ ਇੰਚ ਕੱਦ ਕਰ ਗਈ ਤੇ ਭਾਅ ਸਰਬਰਨ ਵਾਲੀ ਇੱਕ ਲੱਖ ਪੱਚੀ ਹਜ਼ਾਰ ਰੁਪਈਆ ਇਹਦਾ ਮੁੱਲ ਹੈ। ਤੇ ਉਹ ਪਹਿਲਾਂ ਵਾਲੀ ਦਾ ਵੀ ਬਈ ਇੱਕ ਲੱਖ ਪੱਚੀ ਹਜ਼ਾਰ ਰੁਪਈਆ ਮੁੱਲ ਸੀਗਾ ਲਾਲ ਲਾਲ ਘੋੜੀ ਦਾ। ਤੇ ਆਹ ਵਛੇਰੀ ਦਾ ਵੀ ਇੱਕ ਲੱਖ ਪੱਚੀ ਹਜ਼ਾਰ ਰੁਪਈਆ ਮੁੱਲ ਆ। ਬਹੁਤ ਸੋਹਣੀ ਵਛੇਰੀ ਹੈਗੀ, ਦੋ ਦੰਦ ਵਛੇਰੀ ਹੈ। ਜੇ ਕਿਸੇ ਬਾਈ ਨੂੰ ਇਹ ਚਾਹੀਦੀ ਹੈ, ਬਾਈ ਨਾਲ ਇਹ ਸੰਪਰਕ ਕਰ ਲਿਓ। ਤੇ ਆਹ ਅੱਗੇ ਆ ਬਈ, ਇਕਾਹਠ ਇੰਚ ਹਾਈਟ ਆ ਘੋੜੀ ਦੀ, ਮੌਕੇ ਦੀ ਖਾਲੀ ਆ ਘੋੜੀ ਇਹ ਵੀ ਤੇ ਇਕਾਹਠ ਇੰਚ ਹਾਈਟ ਆ, ਪੂਰੀ ਸੋਹਣੀ ਘੋੜੀ ਆ, ਮੱਥੇ ਪਟਾ ਤੇ ਇੱਕ ਪੈਰ ਚਿੱਟਾ ਘੋੜੀ ਦਾ ਤੇ ਸਵਾਰੀ ਦੀ ਓਕੇ ਆ ਬਈ, ਸਵਾਰੀ ਵਧੀਆ ਰੇਵੇ ਚਾਲ ਚੱਲਦੀ ਆ ਘੋੜੀ, ਚੰਗੀ ਸਵਾਰੀ ਕਰਾਉਂਦੀ ਆ ਤੇ ਮੌਕੇ ਦੀ ਖਾਲੀ ਹੈਗੀ, ਸੱਠ ਇਕਾਹਠ ਇੰਚ ਹਾਈਟ ਆ ਬਈ ਇਹਦੀ। ਤੇ ਇਹ ਚਾਹੀਦੀ ਹੋਈ ਜੇ ਕਿਸੇ ਵੀਰ ਨੂੰ, ਇਹਦੇ ਬਾਰੇ ਵੀ ਕਰ ਲਿਓ ਸੰਪਰਕ ਬਾਈ ਨਾਲ। ਇਹ ਇੱਕੋ ਘਰੇ ਖੜੀਆਂ ਬਾਈ, ਇਹ ਇੱਕ ਘਰ ਖੜੀਆਂ ਬਾਈ ਕੋਲੇ ਚਾਰੇ ਪੰਜੇ ਘੋੜੀਆਂ ਤੇ ਬਹੁਤ ਸੋਹਣੀ ਘੋੜੀ ਆ ਇਹਦੇ ਬਾਰੇ। ਤੇ ਅੱਗੇ ਆਪਾਂ ਤੁਹਾਨੂੰ ਘੋੜੀ ਦਿਖਾਉਣਾ ਆ ਲਾਲ ਚੰਬੀ ਘੋੜੀ। ਤੇ ਇਹ ਘੋੜੀ ਬਈ ਸੱਠ ਇੰਚ ਕੱਦ ਇਹਦਾ, ਪੰਜ ਸਾਲਾਂ ਦੀ ਘੋੜੀ ਹੈਗੀ ਇਹ ਤੇ ਮੌਕੇ ਦੀ ਇਹ ਵੀ ਖਾਲੀ ਹੈ। ਇਹਦਾ ਲੱਖ ਰੁਪਈਆ ਬਈ। ਦੂਜੀਆਂ ਸਾਰੀਆਂ ਘੋੜੀਆਂ ਦਾ ਇੱਕ ਲੱਖ ਪੱਚੀ ਹਜ਼ਾਰ ਰੁਪਈਆ ਮੁੱਲ ਆ, ਇਹਦਾ ਲੱਖ ਰੁਪਈਆ ਮੁੱਲ ਆ ਬਈ। ਤੇ ਪੂਰੀ ਸੋਹਣੀ ਘੋੜੀ ਹੈ ਇਹ ਵੀ, ਚਾਲ ਦੀ ਓਕੇ ਆ ਬਈ, ਰੇਵੀਏ ਚਾਲ ਇਹ ਵੀ ਬਹੁਤ ਸੋਹਣੀ ਚੱਲਦੀ ਹੈਗੀ। ਤੇ ਅੱਗੇ ਜਿਹੜੀ ਆਪਾਂ ਦਿਖਾਉਣਾ, ਅੱਗੇ ਹੈਗੀ ਹੈ ਵਛੇਰੀ ਬਈ, ਵੀਹ ਮਹੀਨੇ ਉਮਰ ਹੈ ਵਛੇਰੀ ਦੀ, ਸੱਠ ਇੰਚ ਕੱਦ ਕਰਕੇ। ਜੇ ਕਿਸੇ ਵੀਰ ਨੇ ਇਹ ਬਲੱਡ ਲਾਈਨਾਂ ਦੀਆਂ ਬਾਈ, ਉਹ ਬਾਈਆਂ ਤੋਂ ਕੰਫਰਮ ਕਰ ਲਿਓ ਪੁੱਛ ਕੇ ਬਾਈ ਹੋਰਾਂ ਤੋਂ ਵੀ ਕਿਹੜੀ ਬਲੱਡ ਲਾਈਨ ਦੀ ਹੈ। ਤੇ ਪੂਰੀ ਸੋਹਣੀ ਕੰਨ ਕੁੰਨ ਦੇਖੋਗੇ ਨਾ ਵਛੇਰੀ ਦੇ, ਬਹੁਤ ਚੰਗੇ ਕੰਨ ਕੁੰਨ ਲੱਗੇ ਵਛੇਰੀ ਦੇ। ਵੀਹ ਮਹੀਨੇ ਉਮਰ ਆ ਬਈ, ਸੱਠ ਇੰਚ ਕੱਦ ਕਰ ਗਈ ਵਛੇਰੀ, ਇੱਕ ਲੱਖ ਪੱਚੀ ਹਜ਼ਾਰ ਰੁਪਈਆ ਮੁੱਲ ਹੈ। ਇੱਕ ਘੋੜੀ ਦਾ ਬਈ ਲੱਖ ਰੁਪਈਆ ਸੀਗਾ ਤੇ ਇਹਨਾਂ ਦਾ ਬਈ ਇੱਕ ਲੱਖ ਪੱਚੀ ਹਜ਼ਾਰ ਆ ਬਾਕੀ ਚਾਰ ਘੋੜੀਆਂ। ਜੇ ਕਿਸੇ ਵੀਰ ਨੇ ਐਡ ਦਵਾਉਣੀ ਆ, ਉਹ ਆਪਣਾ ਪਿੱਛੇ ਨੰਬਰ ਦਿੱਤਾ ਗਿਆ, ਸੰਪਰਕ ਕਰ ਲਿਓ। ਧੰਨਵਾਦ ਜੀ।